ਮਨ ਖੋਟੇ ਮਨ ਖੋਟੇ ਤਨ ਚੋਰ, ਗੁਰੂ ਜੀ ਸਾਡੇ ਮਨ ਖੋਟੇ। ਮਨ ਖੋਟੇ ਮਨ ਖੋਟੇ ਤਨ ਚੋਰ, ਗੁਰੂ ਜੀ ਸਾਡੇ ਮਨ ਖੋਟੇ। ਨਾਵਣ ਚੱਲੇ ਤੀਰਥੀ, ਨਾਵਣ ਚੱਲੇ ਤੀਰਥੀ, ਮਨ ਖੋਟੇ ਤਨ ਚੋਰ, ਗੁਰੂ ਜੀ ਸਾਡੇ ਮਨ ਖੋਟੇ। ਮਨ ਖੋਟੇ ਮਨ ਖੋਟੇ ਤਨ ਚੋਰ, ਗੁਰੂ ਜੀ ਸਾਡੇ ਮਨ ਖੋਟੇ। ਇੱਕ ਪੋ ਲੱਥੀ ਨਾਤਿਆਂ, ਇੱਕ ਪੋ ਲੱਥੀ ਨਾਤਿਆਂ, ਦੋ ਪੋ ਚੜੇ ਸਹੋਰ, ਗੁਰੂ ਜੀ ਸਾਡੇ ਮਨ ਖੋਟੇ। ਮਨ ਖੋਟੇ ਮਨ ਖੋਟੇ ਤਨ ਚੋਰ, ਗੁਰੂ ਜੀ ਸਾਡੇ ਮਨ ਖੋਟੇ। ਮਨ ਖੋਟੇ ਮਨ ਖੋਟੇ ਤਨ ਚੋਰ, ਗੁਰੂ ਜੀ ਸਾਡੇ ਮਨ ਖੋਟੇ। ਬਾਹਰੋਂ ਧੋਤੀ ਤੂੰਬੜੀ, ਬਾਹਰੋਂ ਧੋਤੀ ਤੂੰਬੜੀ, ਅੰਦਰ ਵੇਸ ਨਿਕੋਰ, ਗੁਰੂ ਜੀ ਸਾਡੇ ਮਨ ਖੋਟੇ। ਮਨ ਖੋਟੇ ਮਨ ਖੋਟੇ ਤਨ ਚੋਰ, ਗੁਰੂ ਜੀ ਸਾਡੇ ਮਨ ਖੋਟੇ। ਸਾਧ ਭਲੇ ਅਣਨਾਤਿਆਂ, ਸਾਧ ਭਲੇ ਅਣਨਾਤਿਆਂ, ਚੋਰ ਸਚੋਰਾ ਚੋਰ, ਗੁਰੂ ਜੀ ਸਾਡੇ ਮਨ ਖੋਟੇ। ਮਨ ਖੋਟੇ ਮਨ ਖੋਟੇ ਤਨ ਚੋਰ, ਗੁਰੂ ਜੀ ਸਾਡੇ ਮਨ ਖੋਟੇ। ਮਨ ਖੋਟੇ ਮਨ ਖੋਟੇ ਤਨ ਚੋਰ, ਗੁਰੂ ਜੀ ਸਾਡੇ।